ਚੋਲਾ ਸਾਹਿਬ ਦੇ ਦਰਸ਼ਨਾਂ ਦੇ ਵਾਸਤੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਪਾਏ ਜਾਣ ਦੀਆਂ ਖਬਰਾਂ ਮਿਲ ਰਹੀਆਂ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਜੋ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ, ਉਹਨਾਂ ਦੇ ਦਰਸ਼ਨਾਂ ਵਾਸਤੇ ਸੰਗਤਾਂ ਵੱਖ-ਵੱਖ ਰਸਤਿਆਂ ਰਾਹੀਂ ਡੇਰਾ ਬਾਬਾ ਨਾਨਕ ਪਹੁੰਚਦੀਆਂ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਸ਼੍ਰੀ ਚੰਦ ਜੀ ਦੇ ਤਪ ਸਥਾਨ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਪਠਾਨਕੋਟ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਪੈਦਲ ਚੱਲ ਕੇ ਲੰਬਾ ਪੈਂਡਾ ਤੈਅ ਕਰਕੇ ਵਿਸ਼ਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਡੇਰਾ ਬਾਬਾ ਨਾਨਕ ਪਹੁੰਚੀਆਂ ਅਤੇ ਚੋਲਾ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਦੇਰ ਸ਼ਾਮ ਇਹ ਨਗਰ ਕੀਰਤਨ ਕਲਾਨੌਰ ਪਹੁੰਚਿਆ ਸੀ, ਜਿੱਥੇ ਸ਼ਹੀਦ ਭਾਈ ਸਤਵੰਤ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਨਗਰ ਕੀਰਤਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਸੁੱਚਾ ਸਿੰਘ ਲੰਗਾਹ ਦੀ ਪ੍ਰਧਾਨਗੀ ਹੇਠ ਭਰਵਾਂ ਸਵਾਗਤ ਕੀਤੇ ਜਾਣ ਦੀ ਖਬਰ ਮਿਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਮਾਰਚ ਨੂੰ ਸੰਗ ਜਿਹੜਾ ਗੁਰਦੁਆਰਾ ਬਾਠ ਸਾਹਿਬ ਬਾਬਾ ਸ੍ਰੀ ਚੰਦ ਦੇ ਤਪ ਸਥਾਨ ਤੋਂ ਸ਼ੁਰੂ ਹੁੰਦਾ ਹੈ, ਵੱਖ-ਵੱਖ ਪੜਾਵਾਂ ਤੋਂ ਹੁੰਦਾ ਆ। ਅੱਜ ਤੀਜੇ ਪੜਾਅ ਤੇ ਬਾਬਾ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਕਰਨ ਵਾਸਤੇ ਜਾ ਰਿਹਾ। ਇਹ ਇਸ ਸਾਲ ਸਾਡੀ ਪੰਦਰਵੀਂ ਯਾਤਰਾ ਹੈ। ਹੁਣ ਡੇਰਾ ਬਾਬਾ ਨਾਨਕ ਗੁਰਦੁਆਰਾ ਜਾ ਕੇ ਉੱਥੇ ਸਾਡੀ ਸਮਾਪਤੀ ਆ ਜੀ। ਉੱਥੇ ਤੇ ਉੱਥੇ ਜਿੰਨੀ ਸੰਗਤ ਆਈ ਸਾਡੇ ਨਾਲ, ਉਹਨਾਂ ਨੂੰ ਬਾਬਾ ਚੋਲਾ ਸਾਹਿਬ ਦੇ ਦਰਸ਼ਨ ਕਰਾਉਣੇ ਜੀ।
ਇਹ ਸੰਗਤਾਂ ਨੂੰ ਕੀ ਅਪੀਲ ਹੈ ਜੀ?
ਸੰਗਤਾਂ ਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਸਾਡੇ ਨਾਲ ਜੁੜਨ ਆਇਆ ਕਰਨ, ਬਾਬਾ ਚੋਲਾ ਸਾਹਿਬ ਦੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪਵਿੱਤਰ ਚੋਲਾ, ਜਿਹੜਾ ਅੰਗ ਬਸਤਰ ਚੋਲਾ, ਉਹਦੇ ਦਰਸ਼ਨ ਦਿਦਾਰੇ ਕਰਨ। ਇਹ ਮੇਲਾ ਜਿਹੜਾ ਅੱਜ ਤੋਂ ਕੋਈ ਦੋ ਸੌ ਪੰਜਾਸੀ ਸਾਲ ਪਹਿਲੋਂ ਦਾ ਲੱਗ ਰਿਹਾ ਹੈ। ਖਡਿਆਲਾ ਸੈਣੀਆਂ ਤੋਂ ਢਾਈ ਸੌ ਸਾਲ ਤੋਂ ਜਿਹੜਾ ਸੰਘ ਆ ਜਿਹੜਾ ਆ ਰਿਹਾ। ਅਸੀਂ ਵੀ ਉਹਦੇ ਤਹਿਤ ਸੁਣਦੇ ਰਹੇ ਛੋਟੇ ਹੁੰਦੇ ਕਿ ਖਡਿਆਲਾ ਸੈਣੀਆਂ ਤੋਂ ਸੰਘ ਆਉਂਦਾ ਹੈ, ਇਹ ਪੈਦਲ ਯਾਤਰਾ ਦੇ ਰੂਪ ਦੇ ਵਿੱਚ ਆਉਂਦਾ। ਅਸੀਂ ਵੀ ਇਹ ਸਾਰੇ ਇਲਾਕੇ ਦੇ ਮਤਲਬ ਵਿਚਾਰ ਕਰਕੇ, ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕਾਂ ਨਾਲ ਵਿਚਾਰ ਕਰਕੇ ਇਹ ਸੰਘ ਜਿਹੜਾ ਸ਼ੁਰੂ ਕੀਤਾ। ਇਹ ਪੰਦਰਵੀਂ ਯਾਤਰਾ ਸਾਡੀ ਜਾ ਰਹੀ ਹੈ।
ਜੀ।
ਸੰਗਤਾਂ ਦੇ ਪ੍ਰਬੰਧ ਬਹੁਤ ਜ਼ਿਆਦਾ ਆ ਜੀ। ਜਦੋਂ ਪਹਿਲੇ ਸਾਲ ਆਏ ਆ ਉਦੋਂ ਕੁਛ ਨਹੀਂ, ਹੁਣ ਤੇ ਸਾਡੇ ਪੱਕੇ ਕਮਰੇ ਬਣ ਗਏ ਆ ਜੀ। ਅਖੰਡ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ, ਲੋਕਾਂ ਦੀਆਂ ਮਨਾਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਜ਼ਿਆਦਾ। ਅਸੀਂ ਪਹਿਲੇ ਦਿਨ ਵੀ ਜਿਸ ਦਿਨ ਆਏ ਹਾਂ, ਅਸੀਂ ਬਾਰਾਂ ਵਜੇ ਰਾਤ ਆਣ ਕੇ ਪਹੁੰਚੇ ਹਾਂ ਇੱਥੇ। ਦੂਜੇ ਦਿਨ ਵੀ ਸਾਡਾ ਥੋੜ੍ਹਾ ਜਿਹਾ ਪੈਂਡਾ ਸੀਗਾ, ਉਹ ਵੀ ਅਸੀਂ ਗਿਆਰਾਂ ਵਜੇ ਆ ਕੇ ਪਹੁੰਚੇ ਹਾਂ ਜੀ। ਥਾਂ ਥਾਂ 'ਤੇ ਲੰਗਰ ਲੱਗੇ ਨੇ, ਥਾਂ ਥਾਂ 'ਤੇ ਸੰਗਤਾਂ ਨੇ, ਮਤਲਬ ਤੁਰਿਆ ਨਹੀਂ ਜਾਂਦਾ, ਪੈਰ ਪੈਰ 'ਤੇ ਸਾਨੂੰ ਰੁਕਣਾ ਪੈਂਦਾ।
ਅੱਜ ਬਹੁਤ ਮਹਾਨ ਖੁਸ਼ੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਚੋਲੇ ਦਾ ਮੇਲਾ ਜਿਹੜਾ ਵਾ ਬੜੇ ਲੰਬੇ ਸਮੇਂ ਤੋਂ ਸਾਡੇ ਵੱਡ ਵਡੇਰੇ ਜਿਹੜੇ ਆ ਮਨਾਉਂਦੇ ਆ ਰਹੇ ਨੇ, ਤੇ ਅੱਜ ਲੱਖਾਂ ਦੀ ਤਾਦਾਦ ਵਿੱਚ ਦੁਨੀਆ ਜਿਹੜੀ ਹੈ ਉਹ ਸੰਗਤਾਂ ਸੜਕਾਂ ਤੇ ਆ ਕੇ ਤੇ ਨਗਰ ਕੀਰਤਨਾਂ ਦਾ ਸਵਾਗਤ ਕਰਦੀਆਂ ਨੇ। ਇਹ ਨਗਰ ਕੀਰਤਨ ਜਿਹੜਾ ਵਾ ਇਹ ਕਲਾਨੌਰ ਵਾਲੀ ਸਾਈਡ ਤੋਂ ਵੀ ਇੱਕ ਆਉਂਦਾ ਵਾ, ਇੱਕ ਘੁੰਮਣਾ ਵਾਲੀ ਸਾਈਡ ਤੋਂ ਆਉਂਦਾ ਵਾ। ਇਹ ਜਿਹੜਾ ਵਾ ਇਹ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੋਂ ਇਹ ਨਗਰ ਕੀਰਤਨ ਜਿਹੜਾ ਆਉਂਦਾ। ਅੱਜ ਭਾਈ ਸਤਵੰਤ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਇਹਨਾਂ ਦਾ ਬਹੁਤ ਵੱਡੀ ਪੱਧਰ ਤੇ ਸਵਾਗਤ ਕਰ ਰਹੀਆਂ ਨੇ ਤੇ ਸ਼੍ਰੋਮਣੀ ਕਮੇਟੀ ਵੀ ਇੱਥੇ ਆ ਕੇ ਅੱਗੋਂ ਵਾਂਢੀ, ਕਿਉਂਕਿ ਰਾਤ ਪੈ ਜਾਂਦੀ ਏ ਡੇਰੇ ਬਾਬੇ ਨਾਨਕ ਜਾਂਦਿਆਂ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਤੇ ਭਾਈ ਸਤਵੰਤ ਸਿੰਘ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਇਸ ਨਗਰ ਕੀਰਤਨ ਦਾ ਜਿਹੜਾ ਬਹੁਤ ਵੱਡੀ ਪੱਧਰ ਤੇ ਸਵਾਗਤ ਕੀਤਾ ਜਾ ਰਿਹਾ। ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਵਾ, ਬਹੁਤ ਵੱਡੀਆਂ ਭਾਵਨਾਵਾਂ ਤੇ ਸ਼ਰਧਾ ਜਿਹੜੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੁੜੀ ਹੋਈ ਹੈ। ਇਸ ਕਰਕੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜਦੋਂ ਇਹ ਗੁਰਦੁਆਰਿਆਂ ਵਿੱਚ ਲੰਗਰਾਂ ਵਿੱਚ ਆਪਣੀ ਸੇਵਾ ਕਰਦੇ ਨੇ। ਤੇ ਅੱਜ ਪੈਰ ਪੈਰ ਤੇ ਜਿਹੜੇ ਲੰਗਰ ਨੇ ਸੰਗਤਾਂ ਨੇ ਲਾਏ ਹੋਏ ਨੇ, ਮੈਂ ਸੰਗਤਾਂ ਦਾ ਵੀ ਧੰਨਵਾਦ ਕਰਨਾ ਵਾਂ। ਇਸੇ ਤਰ੍ਹਾਂ ਮੈਂ ਸਮਝਣਾ ਜਿੰਨੇ ਲੰਗਰ ਤੇ ਆਪਣੇ ਅਖੰਡ ਪਾਠ ਜਿਹੜੀ ਹੈ ਲੜੀ ਚੱਲ ਰਹੀ ਹੈ ਰਾਵਾਂ 'ਚ, ਉਹਨਾਂ ਨੂੰ ਕੱਲ੍ਹ ਗੁਰਦੁਆਰਾ ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਥਾਨ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਜਾਊਗਾ, ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ।